ਸੋ ਇੱਕ ਤਾਂ ਇਹ ਵੀ ਪੰਜਾਬੀ 'ਚ ਐਡਾ ਵੱਡਾ ਹਮਲਾ ਕਰਿਆ ਹੈ, ਜਿਵੇਂ ਹੁਣ ਰੋਜ਼ ਰੌਲਾ ਪੈਂਦਾ ਵੀ ਉਹ ਬਾਬਰੀ ਮਸਜਿਦ ਆਏ ਫਲਾਣੀ ਥਾਂ ਤੋਂ ਆਏ ਨਿਕਲੇ ਆ, ਕੱਲ੍ਹ ਨੂੰ ਇਹ ਕਹਿਣਗੇ ਵੀ ਆਹ ਦੇਖ ਲਓ ਜੀ, ਗੁਰਬਾਣੀ 'ਚ ਤਾਂ ਹੋਣਾ ਹੀ ਇਹ ਹੈ ਕਿਉਂਕਿ ਆਹ ਸ਼ਬਦਕੋਸ਼ ਦੇ ਵਿੱਚ ਲਿਖਿਆ। ਭਾਈ ਕਾਹਨ ਸਿੰਘ ਨਾਭਾ ਦਾ ਸ਼ਬਦਕੋਸ਼, ਮਹਾਨ ਰਤਨ ਕੋਸ਼ ਜਿਹੜਾ ਹੈ, ਉਹ ਯੂਨੀਵਰਸਿਟੀ ਨੇ ਅੰਗਰੇਜ਼ੀ, ਹਿੰਦੀ, ਪੰਜਾਬੀ ਚ ਆਪੇ ਛਾਪਿਆ, ਉਹ ਸਾਰੇ ਗਲਤ ਛਾਪਤਾ। ਇਹ ਉਹਨੂੰ ਡਿਸਟਰੋਏ ਨਹੀਂ ਕਰ ਰਿਹਾ ਕਿਉਂਕਿ ਇਹਨੂੰ ਪਤਾ ਫਿਰ ਪੈਸੇ ਪੈਣਗੇ। ਭਾਈ ਕਾਹਨ ਸਿੰਘ ਨਾਭਾ ਦਾ ਸ਼ਬਦਕੋਸ਼, ਮਹਾਨ ਰਤਨ ਕੋਸ਼ ਜਿਹੜਾ ਹੈ, ਉਹ ਯੂਨੀਵਰਸਿਟੀ ਨੇ ਅੰਗਰੇਜ਼ੀ, ਹਿੰਦੀ, ਪੰਜਾਬੀ ਚ ਆਪੇ ਛਾਪਿਆ, ਜਦ ਕਿ ਭਾਸ਼ਾ ਵਿਭਾਗ ਨੇ ਛਾਪਿਆ ਹੋਇਆ ਸੀ ਪਹਿਲਾਂ ਹੀ, ਉਹ ਸਾਰੇ ਗਲਤ ਛਾਪਤਾ। ਹਾਈ ਕੋਰਟ ਦੇ ਵਿੱਚ ਰਿਟ ਪਾਈ, ਉਹ ਰਿਟ ਦੇ ਵਿੱਚ ਉੱਥੇ ਬਿਆਨ ਦਿੱਤਾ ਇਹਨਾਂ ਨੇ ਕਿ ਜੀ ਅਸੀਂ ਇਹਦੀ ਸੇਲ ਬੰਦ ਕਰਤੀ, ਸੇਲ ਬੰਦ ਕਰਤੀ। ਉਸ ਤੋਂ ਬਾਅਦ ਬਾਕੀ ਅਗਲੀ ਕਾਰਵਾਈ ਅਸੀਂ ਜੋ ਸਾਡੀ ਮਾਹਰਾਂ ਦੀ ਕਮੇਟੀ ਆ ਉਹ ਕਹੇਗੀ ਕਰਾਂਗੇ। ਮਾਹਰਾਂ ਦੀ ਕਮੇਟੀ ਦੀ ਮੈਂ ਰਾਈਟ ਟੂ ਇਨਫੋਰਮੇਸ਼ਨ 'ਚ ਸੂਚਨਾ ਲਈ ਹੈ ਜਿਹੜੀ ਦੋ ਦਸੰਬਰ ਦੋ ਹਜ਼ਾਰ ਵੀਹ ਦੀ ਹੈ, ਇੱਕੀ ਚ ਅਪ੍ਰੈਲ ਚ ਆ ਗਿਆ। ਉਹਦੇ ਚ ਸਾਰੇ ਮਾਹਰਾਂ ਨੇ ਕਿਹਾ ਕਿ ਵੀ ਇਹਦੇ ਚ ਸੋਧ ਨਹੀਂ ਹੋ ਸਕਦੀ ਹੁਣ, ਇਹ ਤਾਂ ਨਵਾਂ ਹੀ ਦੁਬਾਰਾ ਸੋਧ ਕਰਕੇ ਛਾਪਣਾ ਪਊਗਾ। ਕੱਲੇ ਕੱਲੇ ਨੇ ਕਿਹਾ, ਐ ਨਹੀਂ ਵੀ ਇਕੱਠੇ ਊਂ ਹੀ ਕਹਿਤਾ, ਕੱਲੇ ਕੱਲੇ ਵੀ ਐਸ ਕਰਕੇ ਨਹੀਂ ਹੋ ਸਕਦਾ, ਐਸ ਕਰਕੇ ਨਹੀਂ, ਨਾ ਇਹਦੇ ਚ ਅੰਤਕਾਲ ਆਈ ਸਕਦੀ ਆ। ਇਹ ਉਹਨੂੰ ਡਿਸਟਰੋਏ ਨਹੀਂ ਕਰ ਰਿਹਾ ਕਿਉਂਕਿ ਇਹਨੂੰ ਪਤਾ ਫਿਰ ਪੈਸੇ ਪੈਣਗੇ ਉਹਦੇ, ਜਿਨ੍ਹਾਂ ਨੇ ਉਹ ਗਲਤ ਛਾਪਿਆ ਉਹ ਇਹਦੇ ਮਿੱਤਰ ਨੇ। ਸੋ ਇੱਕ ਤਾਂ ਇਹ ਵੀ ਪੰਜਾਬੀ 'ਚ ਐਡਾ ਵੱਡਾ ਹਮਲਾ ਕਰਿਆ ਹੈ, ਯੂਨੀਵਰਸਿਟੀ ਸੀਲ ਥੱਲੇ ਛਪਿਆ ਹੋਇਆ, ਜਿਵੇਂ ਹੁਣ ਰੋਜ਼ ਰੌਲਾ ਪੈਂਦਾ ਵੀ ਉਹ ਬਾਬਰੀ ਮਸਜਿਦ ਆਏ ਫਲਾਣੀ ਥਾਂ ਤੋਂ ਆਏ ਨਿਕਲੇ ਆ, ਕੱਲ੍ਹ ਨੂੰ ਇਹ ਕਹਿਣਗੇ ਵੀ ਆਹ ਦੇਖ ਲਓ ਜੀ, ਗੁਰਬਾਣੀ 'ਚ ਤਾਂ ਹੋਣਾ ਹੀ ਇਹ ਹੈ ਕਿਉਂਕਿ ਆਹ ਸ਼ਬਦਕੋਸ਼ ਦੇ ਵਿੱਚ ਲਿਖਿਆ, ਸ਼ਬਦਕੋਸ਼ ਯੂਨੀਵਰਸਿਟੀ ਦਾ ਛਾਪਿਆ ਹੋਇਆ, ਭਾਸ਼ਾ ਵਿਭਾਗ ਨਾਲੋਂ ਯੂਨੀਵਰਸਿਟੀ ਨੂੰ ਵੱਡਾ ਮੰਨਿਆ ਜਾਏਗਾ। ਇੱਕ ਤਾਂ ਸਾਡਾ ਇਹ ਇਹ ਬਾਰ-ਬਾਰ ਕਿਹਾ, ਔਰ ਹਾਈ ਕੋਰਟ ਦੇ ਦਿੱਤੇ ਬਿਆਨ ਤੋਂ ਇਹ ਮਤਲਬ ਉਹਨੂੰ ਲਾਗੂ ਨਹੀਂ ਕਰ ਰਿਹਾ, ਇਹ ਵਾਈਸ ਚਾਂਸਲਰ ਨਹੀਂ ਕਰ ਰਿਹਾ। ਇਹਨੂੰ ਉਹਨਾਂ ਮਾਹਰਾਂ ਨੇ ਚਿੱਠੀਆਂ ਵੀ ਲਿਖੀਆਂ ਨੇ, ਐ ਨਹੀਂ ਵੀ ਇਹਨੂੰ ਪਤਾ ਹੀ ਨਹੀਂ ਹੈ, ਇਹਨੂੰ ਸਭ ਕੁਝ ਪਤਾ, ਇਹ ਜਾਣ ਕੇ ਨਹੀਂ ਕਰ ਰਿਹਾ। ਦੂਜਾ, ਪੰਜਾਬੀ ਪੜ੍ਹਾਈ ਜਾਂਦੀ ਸੀ ਜਿਹੜੇ ਟੈਕਨੀਕਲ ਕੋਰਸ ਨੇ ਉਹਨਾਂ 'ਚ ਵੀ ਵਿਸ਼ੇ ਦੇ ਵਜੋਂ, ਇਹਨੇ ਉਹ ਬੰਦ ਕਰੀ। ਜਦੋਂ ਬੰਦ ਕਰੀ ਉਹਦੇ ਉੱਤੇ ਉਹਨਾਂ ਦੀ ਇੱਕ ਮੀਟਿੰਗ ਹੋਈ ਜਿਹਦੇ 'ਚ ਲਖਵਿੰਦਰ ਸਿੰਘ ਜੌਹਲ, ਜਿਹਦੇ ਵਿੱਚ ਪਵਨ ਹਰਚੰਦਪੁਰੀ ਤੇ ਜਿਹਦੇ ਵਿੱਚ ਸਤਨਾਮ ਮਾਨਕ ਜੀ, ਇਹ ਬੜੇ ਵੱਡੇ ਵੱਡੇ ਜਿਹੜੇ ਪੰਜਾਬੀ ਦੇ ਵਿਦਵਾਨ ਨੇ ਉਹਦੇ ਵਿੱਚ ਗਏ। ਇਹਨਾਂ ਨੇ ਲਖਵਿੰਦਰ ਜੌਹਲ ਜਿਹੜੇ ਪੰਜਾਬ ਸਾਹਿਤ ਅਕੈਡਮੀ ਲੁਧਿਆਣਾ ਦੇ ਪ੍ਰਧਾਨ, ਉਹਨਾਂ ਨੂੰ ਬੋਲਣ ਨਹੀਂ ਦਿੱਤਾ। ਉਹਨਾਂ ਨੇ ਫਿਰ ਆ ਕੇ ਕਿਹਾ ਕੋਈ ਨਹੀਂ ਕੋਈ ਨਹੀਂ ਦੱਸਾਂਗੇ, ਉਹ ਜੋ ਮਰਜ਼ੀ ਪੁੱਠਾ ਕਰਿਆ। ਉਦੋਂ ਬਾਅਦ ਉਹਨਾਂ ਨੇ ਚਿੱਠੀ ਲਿਖੀ, ਸਤਨਾਮ ਮਾਨਕ ਨੇ ਵੀ ਲਿਖੀ ਵੀ ਹੁਣ ਅਸੀਂ ਧਰਨਾ ਮਾਰਾਂਗੇ। ਉਹ ਧਰਨਾ ਮਾਰਨ ਦੇ ਡਰ 'ਚ ਇਸ ਨੇ ਕਾਗਜ਼ ਕਿਵੇਂ ਬਦਲਦਾ ਹੈ, ਇਸ ਨੇ ਚੱਕ ਕੇ ਉਹਦੀਆਂ ਪ੍ਰੋਸੀਡਿੰਗ ਬਦਲ ਕੇ, ਪਹਿਲਾਂ ਪ੍ਰੋਸੀਡਿੰਗ ਜਾਰੀ ਨਹੀਂ ਕਰੀਆਂ ਸੀ। ਮੈਂ ਕਿਉਂ ਕਿਹਾ ਵੀ ਰਿਪੋਰਟ ਵੀ ਬਦਲੇਗਾ, ਤਾਂ ਕਿਹਾ ਕਿ ਪਹਿਲਾਂ ਹੀ ਉਸ ਕਮੇਟੀ ਦੀਆਂ ਜਿਹਦੀਆਂ ਪ੍ਰੋਸੀਡਿੰਗ ਜਾਰੀ ਨਹੀਂ ਹੋਈਆਂ ਸੀ, ਸੱਤ ਤਰੀਕ ਨੂੰ ਸ਼ਾਇਦ ਉਹਦੀ ਮੀਟਿੰਗ ਹੋਈ ਸੀ ਉਸ ਮਹੀਨੇ ਦੀ ਨੂੰ, ਤੇ ਉਹ ਪ੍ਰੋਸੀਡਿੰਗ ਬਦਲ ਕੇ ਜਾਰੀ ਕਰਤੀਆਂ ਕਿ ਹਾਂ ਇਹ ਤਾਂ ਅਸੀਂ ਚਾਲੂ ਕਰਤੇ ਵਿਸ਼ੇ, ਦੁਬਾਰਾ ਚਾਲੂ ਕਰਤੇ, ਤੇ ਇੱਕੀ ਤਰੀਕ ਤੋਂ ਪ੍ਰੋਸੀਡਿੰਗ ਜਾਰੀ ਕਰੀਆਂ ਨੇ। ਸੋ ਇਹ ਪ੍ਰੋਸੀਡਿੰਗ ਮਿੰਟਸ ਬਦਲਣ ਦਾ ਆਦੀ ਹੈ, ਇਹ ਸਬੂਤ ਸਾਹਮਣੇ ਹੈ ਸਾਡੇ, ਉਹ ਡਾਕੂਮੈਂਟ ਮੇਰੇ ਕੋਲ ਨੇ, ਉਹ ਵੀ ਮੇਰੇ ਕੋਲ ਉਸ ਟਾਈਮ। ਸੋ ਸਾਡੀ ਬੇਨਤੀ ਨਹੀਂ ਹੈ।
ਜਿਹੜੀ ਇਹ ਪੰਜਾਬ ਸਰਕਾਰ ਦੀ ਗੱਲ ਆਈ ਹੈ ਨਾ ਐਕਸਟੈਂਸ਼ਨ ਦੀ, ਮੈਂ ਪੰਜਾਬ ਸਰਕਾਰ ਨੂੰ ਚੇਤਾਵਨੀ ਦਿੰਦਾ ਵੀ ਉਹ ਅੱਗ ਨਾਲ ਨਾ ਖੇਡੇ। ਇਹਦਾ ਮਤਲਬ ਜੇ ਅੱਜ ਦੀ ਜੋ ਹਾਲਤ ਬਣੀ ਹੋਈ ਆ, ਜੇ ਇਹਨੂੰ ਇਹ ਕੰਟੀਨਿਊ ਕਰਨਗੇ ਤਾਂ ਯੂਨੀਵਰਸਿਟੀ ਦਾ ਭੱਠਾ ਹੋਰ ਬੈਠੂ। ਇਹਨੂੰ ਹੱਲ ਕਰਨ ਦੀ ਥਾਂ ਉਹਨੂੰ ਐਕਸਟੈਂਸ਼ਨ ਦੇਣ ਦਾ ਮਤਲਬ ਹੈ ਜੋ ਕੁਝ ਉੱਥੇ ਗਲਤ ਚੱਲ ਰਿਹਾ ਉਹਨੂੰ ਥਾਪੀ ਦੇਣੀ। ਪੰਜਾਬ ਦਾ ਤਜਰਬਾ ਸਾਹਮਣੇ ਆ ਨਾ, ਜਿਹੜੇ ਪੁਲਸੀਆਂ ਨੇ ਸ਼ਿਕਾਰ ਕੀਤਾ ਸੀ ਮੁੰਡਿਆਂ ਦਾ, ਉਹਨਾਂ ਨੂੰ ਹੱਲਾਸ਼ੇਰੀ ਦਿੱਤੀ ਤੇ ਨਤੀਜੇ ਕੀ ਨਿਕਲ ਰਹੇ ਨੇ ਜੀ? ਚਾਹੇ ਬਰਨਾਲੇ ਵਾਲਾ ਕੇਸ ਆ ਗਿਆ, ਕੌਂਕੇ ਵਾਲਾ ਕੇਸ ਆ ਗਿਆ। ਸੋ ਇਸ ਕਰਕੇ ਜੇ ਤੁਸੀਂ ਉਹਨਾਂ ਨੂੰ ਇਹ ਥਾਪੀ ਦੇਵੋਗੇ, ਇਹ ਮਾਹੌਲ ਬਹੁਤ ਖਰਾਬ ਹੋਊ। ਇਸ ਕਰਕੇ ਐਕਸਟੈਂਸ਼ਨ ਦੇਣ ਦਾ ਸਵਾਲ ਹੀ ਨਹੀਂ ਪੈਦਾ ਹੋਣਾ ਚਾਹੀਦਾ। ਤੇ ਇਹ ਗੱਲ ਠੀਕ ਆ ਡਾਕਟਰ ਸਾਹਿਬ ਦੀ, ਮਤਲਬ ਇੱਕ ਸਾਡੇ ਇੱਕ ਇਹੋ ਜਿਹੀ ਧਿਰ ਪੈਦਾ ਹੋ ਗਈ, ਜਦੋਂ ਕੋਈ ਫਸਿਆ ਹੁੰਦਾ ਨਾ, ਫਿਰ ਉਹ ਤੋਂ ਕੰਮ ਕਢਾਉਂਦੇ ਨੇ ਵੀ ਹੁਣ ਫਸਿਆ ਹੋਇਆ, ਇਹ ਤੋਂ ਕੰਮ ਕਢਾਓ। ਇਨਸਾਫ ਦੀ ਸਿਆਸਤ ਕਰਨ ਦੀ ਥਾਂ ਮਤਲਬ ਜਾਂ ਵੋਟਾਂ ਦੀ ਜਾਂ ਕੰਮ ਕਢਾਉਣ ਦੀ ਸਿਆਸਤ ਜਿਹੜਾ ਕਰੂਗਾ, ਉਹ ਲੋਕਾਂ ਦੇ ਵਿਰੋਧ 'ਚ ਖੜੂ ਤੇ ਉਹਦਾ ਨੁਕਸਾਨ ਹੋਊ ਅਲਟੀਮੇਟਲੀ ਜੀ।